ਗਾਇਸ, ਅਸੀਂ ਬਣਾਉਣ ਜਾ ਰਹੇ ਹਾਂ ਸਾਗ। ਦਾਦੀ ਜੀ ਸਾਡੇ ਸਾਗ ਚੀਰ ਰਹੇ ਨੇ। ਉਧਰ ਅਸੀਂ ਦਾਣੇ ਸੁੱਕਣੇ ਪਾਏ ਹੋਏ ਆ। ਸੁੱਕਣੇ ਪਾਏ ਹੋਏ ਨਾ? ਸੁੱਕਣੇ ਪਾਏ ਹੋਏ ਕਹਿੰਦੇ ਹੁੰਦੇ। ਸਾਗ ਦੇਖੋ ਕਿੰਨਾ ਘੈਂਟ ਚੀਰ ਹੋ ਰਿਹਾ। ਕਿਹੜਾ ਕਿਹੜਾ ਸਾਗ ਹੈ ਇਹ? ਸਰੋਂ ਦਾ ਤੇ ਪਾਲਕ ਦਾ। ਕਿੱਥੋਂ ਲੈ ਕੇ ਆਏ ਆ?
ਖੇਤੋਂ।
ਖੇਤ ਤੋਂ? ਆਪਣੇ ਖੇਤ ਹੈ ਨਾ ਗਾਇਸ? ਖੇਤ ਵੀ ਆਪਣੇ ਆ ਤੇ ਸਾਗ ਵੀ ਆਪਣਾ ਹੀ ਆ ਤੇ ਖਾਣਾ ਵੀ ਆਪਾਂ ਹੀ ਆ। ਦੇਖੋ ਕਿੰਨਾ ਸੋਹਣਾ ਸਾਗ ਹੈ, ਸਾਫ।
ਖਾਣ ਨੂੰ ਰੋਟੀ ਬਣਾਵਾਂ?
ਆਲੂ ਵਾਲੇ ਪਰੌਂਠੇ ਖਾਏਗਾ।
ਆਪ ਵੀ ਕੁਝ ਕਰ ਲਓ।
ਸਾਰਾ ਸਾਗ ਮੈਂ ਹੀ ਚੀਰਿਆ, ਸਾਰਾ ਸਾਗ ਮੈਂ ਹੀ ਚੀਰਿਆ। ਦੇਖੋ ਕਿੰਨਾ ਸੋਹਣਾ ਸਾਗ ਚੀਰਿਆ ਮੈਂ।
ਗਾਇਸ, ਇਹ ਲੜਕੀ ਨੇ ਸਾਰਾ ਸਾਗ ਬਣਾਇਆ, ਦੇਖੋ। ਹਲੇ ਬਣਾਇਆ ਨਹੀਂ, ਮਤਲਬ ਕੱਟਿਆ।
ਚੀਰਿਆ।
ਬਾਕੀ ਤਾਂ ਇਹ ਤਾਂ ਵਿਹਲੇ ਬੈਠੇ ਨੇ ਜੀ। ਆ ਦੇਖੋ, ਦਾਦੀ ਵੀ ਵਿਹਲੀ ਬੈਠੀ ਹੈ, ਚਾਚੀ ਜਮੀ ਵਿਹਲੀ ਬੈਠੀ ਹੈ, ਦੇਖੋ।
ਕਾਪੀਰਾਈਟ ਲਾਉਣਗੇ। ਚੁੱਲ੍ਹਾ ਤੇ ਧਰਤਾ ਹੀ, ਲਾਤੀ ਅੱਗ। ਧੂਆਂ ਧੂਆਂ ਹੋ ਰਿਹਾ ਹਲੇ, ਅੱਗ ਲੱਗਣੀ ਸ਼ੁਰੂ ਹੋ ਰਹੀ ਹੈ ਤੇ ਲੱਕੜਾਂ ਲਾਤੀਆਂ ਨੇ ਤੇ ਸਾਗ ਦੀ ਤਿਆਰੀ ਹੋ ਚੁੱਕੀ ਹੈ ਫੁੱਲ। ਪਤੀਲੇ ਨੂੰ ਲਾਤੀ ਮਿੱਟੀ। ਮਿੱਟੀ ਲਾਉਣ ਨਾਲ ਇਹ ਜਲਦਾ ਨਹੀਂ ਹੈਗਾ, ਕਾਲਾ ਕਾਲਾ ਨਹੀਂ ਹੁੰਦਾ, ਘੱਟ ਹੁੰਦਾ, ਮਤਲਬ ਸਾਫ਼ ਜਲਦੀ ਹੋ ਜਾਂਦਾ ਫਿਰ। ਤੇ ਹੁਣ ਸਾਡਾ ਸਾਗ ਸਟਾਰਟ ਹੋ ਰਿਹਾ ਬਣਨਾ। ਲੱਗੀ ਨਹੀਂ ਅੱਗ? ਸਾਗ ਦੀ ਕਟਿੰਗ ਹਲੇ ਸ਼ੁਰੂ ਹੈ, ਜਾਰੀ ਹੈ। ਤੇ ਰੋਜੀ ਚਾਚੀ ਜੀ ਆ ਗਏ ਨੇ। ਹੈਲੋ।
ਸਾਗਾ।
ਹੈ?
ਸਾਗ ਖਾਓ।
ਬਸ ਥੋੜਾ ਹੀ ਰਹਿ ਗਿਆ ਨਾ। ਗਰਮ ਪਾਣੀ ਪਾਇਆ ਚ?
ਗਰਮ ਹੋ ਰਿਹਾ ਹੁਣ।
ਸਾਗ ਨੂੰ ਚੰਗੀ ਤਰ੍ਹਾਂ ਧੋ ਲਿਆ ਗਿਆ ਹੈ ਤੇ ਹੁਣ ਇਹਨੂੰ ਨਿਚੋੜ ਕੇ
ਪਤੀਲੇ ਵਿੱਚ
ਪਤੀਲੇ ਵਿੱਚ ਪਾਵਾਂਗੇ। ਇਹ ਚਾਚੀ ਨੇ ਸਾਗ ਧੋਤਾ ਹੈ ਤੇ ਹੁਣ ਪਾਣੀ ਗਰਮ ਹੋ ਗਿਆ ਤੇ ਹੁਣ ਸਾਗ ਪਾਈਏ, ਸ਼ੁਰੂ ਕਰੀਏ। ਤੇ ਨਾਲ ਨਾਲ ਚਾਹ ਪੀ ਰਹੀ ਹਾਂ ਮੈਂ। ਲਓ ਜੀ, ਸਾਗ ਗਿਆ ਸਾਡਾ ਵਿੱਚ।
ਸਾਗ ਸੋਹਣਾ ਬੜਾ ਲੱਗ ਰਿਹਾ ਦੇਖਣ ਚ। ਹੈਂ, ਦਿਖਾਵਾਂ ਤੁਹਾਨੂੰ? ਦੇਖੋ, ਹੈਨਾ?
ਹੂੰ।
ਚੜੀ ਜਾਂਦੇ ਚਾਚੀ ਨੂੰ।
ਨਾ ਮੱਸਿਆ ਨਾ ਜਾਂਦੇ, ਆਈ ਮੱਸਿਆ ਜਾਂਦੇ ਆ ਬੜੀ ਪੰਜਵੀਂ ਮੱਸਿਆ ਦੀ ਦੋ ਮੱਸਿਆ ਕਰ।
ਤੇ ਧੁੱਪ ਦਾ ਮਾਣ ਲੈ ਰਹੇ ਨੇ ਤੇ ਸਾਨੂੰ ਲਾਤਾ ਕੰਮ ਇਹਨਾਂ ਨੇ। ਹੈਂ,
ਅੱਜ ਛੁੱਟੀ ਕਾ ਆਨੰਦ ਮਾਣੋ।
ਆਨੰਦ ਕੀ ਮਾਨੋ, ਸਾਨੂੰ ਸਾਗ ਬਣਾਉਣ ਲਾਤਾ ਹੈ। ਦੱਸ, ਅਸੀਂ ਆਨੰਦ ਨਹੀਂ ਮਾਣਿਆ, ਹਨਾ ਵੀ ਚਾਚੀ? ਹਾਂ।
ਤਾਂ ਸਾਗ ਬਣਾ ਰਹੀ, ਉਹਦਾ ਬਲੌਗ ਬਣਾ ਰਹੀ ਹੈ।
ਉਹ ਮੁੰਡੇ ਵਾਲੇ ਸੰਤਾਂ
ਫੇਰ ਕੀ ਕੰਮ ਵਧੀਆ ਨਹੀਂ, ਇਹ ਵੀ ਨਾਲ ਨਾਲ ਹੀ ਹੋ ਰਿਹਾ। ਲਓ ਜੀ, ਹੁਣ ਅਸੀਂ ਪਾਵਾਂਗੇ ਸਾਗ ਵਿੱਚ।
ਹੋਰ ਕਰਾ ਲਿਆ। ਦੋ ਆ ਭੰਡਾਰੇ ਉਰੇ ਮੁੰਡੀ ਵਾਲੇ ਸੰਤਾਂ ਦੇ, ਇੱਕ 7 ਤਰੀਕ ਕਾ, ਇੱਕ 1 ਤਰੀਕ।
ਬਸ ਅੱਖਾਂ 'ਚ ਧੂੰਆਂ ਪੈ ਰਿਹਾ।
7 ਨੂੰ ਹੋਰ
ਐ ਪੁੱਛਦੇ ਨਹੀਂ ਹੁੰਦੇ ਇਹਦਾ, ਅਗਲੇ ਨੂੰ ਆਂਦਾ ਪੁੱਛ ਪੁੱਛ ਕੇ ਬਣਾ ਰਹੀ।
ਪੁੱਛ ਪੁੱਛ ਕੇ ਬਣਾਉਂਗੀ, ਮੈਨੂੰ ਕਿਹੜਾ ਆਉਂਦਾ। ਬਣ ਗਈ। ਰੋਜੀ ਚਾਚੀ ਵੀ ਸਾਗ ਨੂੰ ਹੱਥ ਲਾ ਕੇ ਬਣਾਉਣਾ ਹੈ। ਹੱਥ ਲਾਣਾ ਹੈ
ਹੋਰ।
ਇਹਨਾਂ ਨੂੰ ਲੱਕੜਾਂ ਲਾਉਣ ਦਾ ਹਿਸਾਬ ਹੈ ਨਾ।
ਪਾਥੀਆਂ ਲਿਆ ਹੋਰ।
ਪਾਥੀਆਂ
ਹੁਣ ਦੇਖੀ ਅੱਗ ਮੱਚਦੀ।
ਹੈ।
ਹੋਰ ਇੱਕ ਵਾਰੀ ਪਾਣੀ ਨਾ ਕੱਢਦੀ ਸਾਰ ਫੇਰ।
ਵਾਹੋ।
ਸਲਾਬੇ ਜੇ ਕਰਕੇ ਨਾ ਲੱਕੜ ਵੀ ਸਮਾਰ ਕੇ ਲਾਈ ਬਰੀਕ ਨਹੀਂ ਹੈਗੀਆਂ ਪੱਚਰਾਂ ਜੀਆਂ ਕੋਈ। ਇੱਕ ਵਾਰੀ ਲੱਗ ਗਈ ਨਾ ਇਹਨੂੰ।
ਪਹਿਲਾਂ ਵੀ ਸਾਨੂੰ ਇਹਦੇ ਨਾਲ ਹੀ ਬਣਾਇਆ ਸੀ, ਆਹੀ ਬਾਲੇ ਜਿਹੇ ਨਾਲ ਬਰੀਕ ਪੱਥਰ ਵਾਲੇ ਤੇ।
ਇੱਕ ਵਾਰੀ ਲੱਗ ਗਈ ਨਾ, ਫਿਰ ਤਾਂ ਦੇਖੀ ਹੁਣ ਚੱਲੀ ਜਾਏਗੀ।
ਅੱਗ ਤਾਂ ਸੋਹਣੀ ਬਲਦੀ ਆ।
ਜਦ ਅਸੀਂ ਤਿਆਰ ਤਿਉਰ ਹੁੰਦੀਆਂ ਪਹਿਲਾਂ।
ਜਿਹੜੇ ਤਿਆਰ ਤੁਰ ਹੋ ਕੇ ਬਣਾਉਂਦੇ ਉਹ ਨਹੀਂ।
ਠੰਡ 'ਚ ਸਾਗ ਹੀ ਵਧੀਆ ਲੱਗਦਾ ਫਿਰ।
ਲੱਕੜਾਂ ਲੱਕੜਾਂ ਉਹ ਲੱਕੜਾਂ।
ਧੂੰਆਂ ਤਾਂ ਨਹੀਂ ਹੁੰਦਾ ਇਹਦਾ?
ਹੋਏਗਾ, ਕਾਲਾ ਹੋ ਜਾਏਗਾ ਤਾਂ। ਬਸ ਹੁਣ ਇੱਕ ਵਾਰੀ ਲੱਗ ਗਈ ਨਾ, ਫਿਰ ਚੱਲੀ ਜਾਏਗੀ। ਉਹ ਆ ਨਾ ਫੋਕੀਆਂ ਜਿਹੀਆਂ ਪਾਥੀਆਂ ਇਹ। ਪਾਥੀ ਉਹ ਨਹੀਂ ਹੈਗੀ ਵੀ ਜਿਹੜੀ ਵਧੀਆ ਹੁੰਦੀ ਆ ਇੱਕ।
ਪਾਥੀ ਵਧੀਆ ਨਹੀਂ ਹੈਗੀ।
ਫੋਕੀਆਂ ਜਿਹੀਆਂ ਪਾਥੀਆਂ।
ਦੋ ਲਾਂਬਾ ਲਾਂਬਾ, ਦੋ ਲਾਂਬਾ।
ਹੂੰ। ਫੋਕੀਆਂ ਜਿਹੀਆਂ ਪਾਥੀਆਂ ਇਹ ਜਲਦੀ ਉਹ ਹੋ ਜਾਂਦੀ ਆ।
ਸਲਾਬੀਆਂ।
ਕੁਛ ਸਲਾਬ ਆ।
ਮੀਂਹ ਕਰਕੇ ਸਲਾਬ ਗਈਆਂ।
ਜਿਹੜੀ ਇੱਕ ਮਿੱਟੀ ਵਾਲੀ ਪਾਥੀ ਹੁੰਦੀ ਆ ਗੁੰਦਮੀ ਜੀ, ਉਹਦੀ ਆਂਚ ਵਧੀਆ ਰਹਿੰਦੀ ਆ ਨਾਲੇ।
ਹੂੰ ਹੂੰ
ਇਹ ਤਾਂ ਹੁਣ ਬੁੱਝ ਆ, ਹੁਣ ਮੱਚ ਜੇਗੀ 10-5 ਮਿੰਟਾਂ 'ਚ। ਸੇਕ ਵੀ ਘੱਟ ਹੁੰਦਾ ਇਹਦਾ। ਮੱਚੀ ਆ ਨਾ ਅੱਗ, ਦੇਖ।
ਹੂੰ। ਸਾਗ ਰਿੱਝਣ ਲੱਗ ਗਿਆ ਜੀ।
ਵਿਹਲਾ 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 ਹੀ ਪਿਆ। ਦੇਈ ਜਾਂਦੇ ਆ, ਧਰੇ ਦੇਵਾਂਗੇ। ਉਹ ਤਾਂ ਛੇਤੀ ਹੋ ਉਬਲ ਜਾਏਂਗੇ। ਲਿਆਵਾਂਗੀ, ਚਾਚੇ ਨੂੰ ਕਹਿੰਦੀ ਇਹ ਕਾਹਦੇ।
ਇਹ ਕੀ ਹੈ? ਇਹ ਕੁਛ ਵੀ ਨਹੀਂ ਹੈਗਾ।
ਉਹਦੇ ਨੇੜੇ ਲਿਆ ਇੱਧਰ ਆ ਦੇਖ।
ਇਹ ਕੀ ਆ?
ਪਤਾ ਨਹੀਂ, ਦੱਸੋ, ਪੁੱਛੋ
ਨੇੜੇ ਲਿਆ ਕੇ ਤਾਂ ਐ ਕੀ ਆ ਜਿੱਦਾਂ ਨੂੰ ਪਤਾ ਹੁੰਦਾ।
ਮੈਂਬਰਾਂ ਨੂੰ ਪੁੱਛੋ ਕਿ
ਸਾਡੇ ਫੁੱਲ ਦੇਖੋ ਕਿੰਨੇ ਸੋਹਣਾ ਉੱਗੇ।
ਕਹਿੰਦੇ ਇਹਦੇ ਆਹ ਬੀਜ ਖਾਵੇ ਵਿੱਚ ਉਹ ਕਲੌਂਜੀ ਪਾ ਕੇ ਨਾ, ਉਹਦਾ ਪੇਟ ਘਟਦਾ।
ਕਿਹਦੇ ਵਿੱਚ? ਹੂੰ। ਐ ਸੱਚੀ?
ਹਾਂ, ਇਹਦੇ ਬੀਜ ਤੇ ਕਲੌਂਜੀ ਭੇ ਕੇ ਰੱਖ ਦੋ ਉਹਨੂੰ।
ਹਲਾ ਮੈਂ ਤਾਂ ਖਾਊਂਗੀ। ਕਲੌਂਜੀ ਕੀ ਹੁੰਦਾ? ਫੁੱਲ ਦੇਖੋ ਕਿੰਨਾ ਸੋਹਣਾ ਉੱਗਿਆ। ਹਮ।
ਚੱਲ ਬਲੌਗ ਬਣਾ ਕੇ ਪਾ ਦੀ ਤਾਂ ਦੇਖਾਂਗੇ ਮੇਰਾ।
ਇੱਕੋ ਹੀ ਹੈ।
अब हम जा रहे हैं।
ਓਕੇ। ਜਾ ਰਹੇ ਹੋ? Bye bye.
ਛੋਲੇ ਧਰਨੇ ਆ ਜਾ ਕੇ।
ਠੀਕ ਹੈ।
ਕੋਈ ਵਹਿਮ ਨਹੀਂ ਹੈਗਾ, ਮੰਗਾ ਦੀ।
ਜਾ ਵੀ ਰਹੇ ਨਾ ਤੂੰ ਤਾਂ ਖਾ ਲੈ, ਬਣਾ ਦਾਂਗੇ ਜੇ ਖਾਏਗਾ।
ਮੱਕੀ ਦੀ ਰੋਟੀ ਬਣਾਈ। ਬਣਾਈ ਹੁਣ।
ਜੇ ਖਾਏਗਾ ਤਾਂ ਲੈ ਪੈਕ ਕਰਕੇ ਦੇ ਦੀ ਕਹਿੰਦਾ।
ਪਾਇਆ ਕਰਕੇ ਦੇ। ਮੈਂ ਤਾਂ ਖਾਣਾ ਰਾਤ ਨੂੰ 10 ਵਜੇ।
ਹੁਣ ਇਹ ਕੀ ਐਡ ਕੀਤਾ ਵਿੱਚ?
ਫਿਰ ਰਾਤ ਨੂੰ।
ਪਾਲਕ।
ਪਾਲਕ।
ਸਾਗ ਰਿੱਝਣਾ ਸ਼ੁਰੂ ਹੋ ਗਿਆ ਸੀ ਤੇ ਹੁਣ ਅਸੀਂ ਪਾਤੀ ਆ ਪਾਲਕ। ਤੇ ਹੁਣ ਬਸ, ਹੁਣ ਤਾਂ ਨਹੀਂ ਕੁਛ ਪਾਣਾ। ਬਸ ਹੁਣ ਇਹ ਰਿੱਝੂਗਾ ਨਾ।
ਨੂਣ ਮਿਰਚ।
ਨੂਣ ਮਿਰਚ, ਨੂਣ ਮਿਰਚ
ਉਹ ਪਾਵਾਂਗੇ ਲਿਆ ਕੇ ਹੁਣ ਮਿਰਚ ਕੁੱਟ ਕੇ ਹਰੀ।
ਪਾਣੀ ਹਲੇ। ਠੀਕ ਹੈ। ਗਾਇਸ, ਸਾਡੇ ਫਲਾਵਰਸ ਦੇਖ ਲਓ, ਕਿੰਨੀ ਸੋਹਣੀ ਫਲਾਵਰ ਹੋਇਆ ਇੱਕ।
ਝਾੜੂ ਲਗਾ ਰਹੇ। ਆ ਦੇਖ ਲਓ, ਇਹਨਾਂ ਦਾ ਦਿਨ ਚੜਿਆ ਹੀ ਨਹੀਂ ਹਲੇ ਤੱਕ। ਇਹ ਸੋ ਕੇ ਫੋਨ ਤੇ ਲੱਗੇ ਹੋਏ ਨੇ। ਸੋ ਜਾ। ਚਲੋ ਜੀ, ਬਸ ਹੁਣ ਇਹ ਰਿੱਝੂਗਾ ਤੇ ਹੁਣ ਸ਼ਾਮ ਤੱਕ ਇਹ ਬਣ ਜਾਏਗਾ।
ਸਾਗ ਬਣਾਉਂਦੇ ਬਣਾਉਂਦੇ ਕਹਿੰਦੀ ਮੈਂ ਪਤੰਗ ਉਡਾਉਣਾ ਆ, ਤੇ ਪਤੰਗ ਇਹ ਤਾਂ ਉੱਡ ਨਹੀਂ ਰਿਹਾ।
ਰੁਕ ਜਾਓ ਯਾਰ, ਇਹਦੀ ਤਲਾਵਾਂ ਨਹੀਂ ਸਹੀ ਹੈਗੀ, ਰੁਕ ਜਾਓ।
ਇਹ ਕਹਿੰਦੇ ਤਲਾਵਾਂ ਨਹੀਂ ਸਹੀ ਆ।
ਸਹੀ ਆ, ਪਾਈਆਂ ਵੀ ਮੈਂ ਹੀ ਆ।
ਆਪ ਹੀ ਪਾ ਕੇ ਤੇ ਆਪ ਹੀ ਕਹਿੰਦੀ ਤਲਾਵਾਂ ਨਹੀਂ ਸਹੀ ਆ।
ਸੱਪ ਕੱਢ ਲਈ ਇਹਦੇ ਥੋੜੇ ਜਿਹੇ, ਅੱਧੇ ਕੱਢਦੇ ਹੁੰਦੇ ਨੇ।
ਜੀ ਬਿਲਕੁਲ।
ਜਾਏਗਾ ਹੁਣ ਪਤੰਗ ਉੱਡਣ।
ਗਾਇਸ, ਮੈਂ ਇਹਨੂੰ ਕਹਿ ਰਿਹਾ ਵੀ ਵਾਰ-ਵਾਰ ਮੈਨੂੰ ਉਡਾ ਦਿੰਦੇ, ਇਹਨੇ ਏਦਾਂ ਹੀ ਪਾੜ ਦੇਣਾ, ਦੇਖਿਓ ਪਤੰਗ।
ਕਿੱਥੇ ਆ? ਨਹੀਂ।
ਐ ਪਾੜ ਦੇਣਾ ਪਤੰਗ। ਲੈ ਉੱਡ ਗਿਆ ਬਾਈ, ਉੱਡ ਗਿਆ। ਮੰਨ ਗਏ ਬਾਈ, ਮੰਨ ਗਏ ਲਵਪ੍ਰੀਤ ਨੂੰ। ਪਤੰਗ ਘਰਾਂ 'ਚ ਵੱਜਦਾ ਫਿਰਦਾ।
ਡੋਰ ਹੀ ਨਿਕਲਦੀ ਨਹੀਂ।
ਲਓ ਜੀ ਗਾਇਸ, ਪਤੰਗ ਦੇਖੋ ਘਰਾਂ 'ਚ ਵਿੱਚ ਵੱਜਦਾ ਫਿਰਦਾ।
ਗਈ ਗਈ ਅਸਮਾਨ ਚ।
ਉੱਡ ਗਿਆ ਬਾਈ, ਉੱਡ ਗਿਆ, ਮੰਨ ਗਏ।
ਦੇਖੋ ਮੇਰਾ ਪਤੰਗ ਉੱਡਿਆ ਕਿ ਨਾ? ਉੱਡ ਗਿਆ। ਮੇਰਾ ਉਡਾਇਆ ਹੋਇਆ ਪਤੰਗ ਫੜ ਲਿਆ ਇਹਨਾਂ ਨੇ, ਕਹਿੰਦੇ ਮੈਂ ਲਾਂਦਾ ਪੇਚਾ। ਦੇਖ ਲਓ, ਮੈਨੂੰ ਵਿੱਚ ਕਹਿੰਦੇ ਤੈਨੂੰ ਪੇਚਾ ਲਾਣਾ ਨਹੀਂ ਆਉਂਦਾ ਹੈ, ਮੈਨੂੰ ਪੇਚਾ ਲਾਣਾ ਨਹੀਂ ਆਉਂਦਾ। ਚਲੋ ਵੱਢੋ ਫਿਰ, ਇੱਕ ਅੱਧਾ ਵੱਢ ਕੇ ਆਇਆ ਹੁਣ ਥੱਲੇ।
ਦੂਰ ਤਾਂ ਨਹੀਂ ਕਰੀ।
ਆ ਜਿਹੜਾ ਕਲਰਫੁੱਲ ਹੈ ਸਾਡਾ ਪਤੰਗ ਹੈ, ਤੇ ਹੁਣ ਅਸੀਂ ਉਹ ਵਾਲਾ ਪਤੰਗ ਵੱਢਾਂਗੇ।
ਬਣਾਵਾਂਗੇ।
<laughs> ਵਢਾਵਾਂਗੇ ਨਹੀਂ, ਵੱਢਾਂਗੇ। ਵੱਢ ਕੇ ਆਏ ਹੁਣ।
ਜਦੋਂ ਵੱਢਾਂਗੇ ਉਦੋਂ।
ਜਦ ਅਸੀਂ ਵੱਢ ਵੀ ਜਾਣਾ, ਤੁਹਾਡਾ ਵੱਢਿਆ ਜਾਵੇ ਉਧਰੋਂ। ਗਾਇਸ, ਤੀਜਾ ਪਤੰਗ ਵੀ ਆ ਗਿਆ ਏ। ਵੱਢ ਦੋ, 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 ਵੱਢ ਦੋ।
ਆ ਗਿਆ ਓਏ ਕਿਸੇ ਦਾ, ਦੇਖੀ ਓਏ।
ਗਾਇਸ, ਸਾਡਾ ਗਿਆ।
ਹਾਏ, ਬਣਾ ਲਿਆ ਆਪਣਾ, ਬਸ ਹੋਰ ਕੁਛ ਨਹੀਂ।
ਪਰ ਇਹ ਬਲੌਗ ਚ ਨਹੀਂ ਪਾਣਾ ਆਪਾਂ।
ਕਿਉਂ ਨਹੀਂ ਪਾਉਂਗੀ? ਮੈਂ ਤਾਂ ਪਾਉਂਗੀ। ਗਾਇਸ, ਸਾਡਾ ਪਤੰਗ ਵੱਢ ਹੋ ਗਿਆ ਤੇ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਚੁੱਕੀ ਸਾਡੀ। ਚਲੋ ਕੋਈ ਗੱਲ ਨਹੀਂ, ਡਰ ਕੇ ਆਗੇ ਜੀਤ ਹੈ।
ਉਹ ਕਿ ਦੇਖੀ ਕੌਣ ਆ।
ਗਾਇਸ, ਹਨੇਰਾ ਹੋ ਚੁੱਕਿਆ, ਸਾਡਾ ਸਾਗ ਰਿੱਝ ਕੇ ਰੈਡੀ ਹੋ ਗਿਆ ਈ।
ਦੇਖ ਲੈਟ ਚਲਾਈ।
ਸਾਗ ਦੇਖੋ ਕਿੰਨਾ ਵਧੀਆ ਬਣਿਆ ਹੈ। ਹਨੇਰਾ ਹੋ ਗਿਆ ਚਾਚੀ, ਅਜੇ ਤਾਂ ਲੇਟ ਰੱਖਿਆ ਸੀ ਨਾ,
ਹਾਂ ਹਾਂ।
4 ਵਜੇ ਤਾਂ ਰੱਖਿਆ ਸੀ।
ਨਹੀਂ ਜੀ, ਤੁਸੀਂ ਜਿੰਨਾ ਉਹ ਕਰੋਗੇ ਤੇ
ਸਾਗ ਨੂੰ ਤਾਂ ਜਿੰਨਾ ਰਝਾਵਾਂਗੇ ਉਨਾ ਵਧੀਆ ਬਣੂਗਾ।
ਕਿੰਨਾ ਟਾਈਮ ਰਜਾਇਆ ਆਪਾਂ?
4-5 ਘੰਟੇ, 5 ਘੰਟੇ।
4 ਹਾਵਰਸ ਲੈ।
4 ਆਵਰਸ। ਆਪਾਂ ਦਿਓ।
ਮੈਨੂੰ ਨੀ ਪਤਾ।
ਹੂੰ।
ਹੋ ਗਿਆ ਨਾ ਹੁਣ? ਹੁਣ ਘੋਟਾਂਗੇ ਕਿ ਘੋਟਤਾ?
ਹੂੰ, ਨਾ ਘੋਟਾਂਗੇ ਹਜੇ।
ਘੋਟਣਾ ਨਾ ਹਲੇ, ਘੋਟਣ ਵਾਲਾ ਸਾਗ।
ਨੀਚੇ ਉਤਾਰ ਕੇ ਘੋਟਾਂਗੇ ਹਜੇ। ਮੈਂ ਕਿਹਾ ਚੱਲ ਉੱਪਰ ਹੀ ਕੱਢ ਜਿਹਾ ਫੇਰ। ਦੇਖੋਗਾ ਘੋਟਣ ਵਾਲਾ ਕਿ ਹੋਰ ਰਿੱਝ ਲੈਂਦੀ ਥੋੜਾ ਜਿਹਾ।
ਤੁਸੀਂ ਦੇਖੋ, ਮੈਨੂੰ ਕੀ ਪਤਾ।
ਬਾਈ ਵੀ ਵਿੱਚ
ਗੁਰੀ ਭਾਜੀ ਆ ਗਏ ਨੇ, ਸਾਗ ਦੇਖਣ ਆਏ ਨੇ ਤੇ ਨਾਲੇ ਅੱਗ ਸੇਕਣ ਆਏ ਨੇ।
ਫੱਟੇ ਤੇ ਬਹਿ।
ਲੋ ਜੀ, ਸਾਡਾ ਸਾਗ ਘੁੱਟ ਕੇ ਰੈਡੀ ਹੋਣ ਵਾਲਾ ਹੈ ਤੇ ਭੁੱਖ ਬਾਹਲੀ ਲੱਗੀ ਹੈ, ਭੁੱਖ ਬਹੁਤ ਜ਼ਿਆਦਾ ਲੱਗੀ ਹੈ।
ਮੇਰਾ ਨਾ ਪਾਏ ਵਿੱਚ।
ਸਾਗ ਕਿੰਨਾ ਵਧੀਆ ਬਣਿਆ ਤੇ ਵਿੱਚ ਕੀ ਐਡ ਕਰ ਰਹੇ ਹੋ? ਮੱਕੀ ਦਾ ਆਟਾ।
ਮੱਕੀ ਦਾ ਆਟਾ।
ਮੱਕੀ ਦਾ ਆਟਾ ਪਾ ਕੇ ਤੇ ਹੁਣ ਸਾਗ ਘੋਟਿਆ ਜਾ ਰਿਹਾ। ਤੇ ਹੁਣ ਫਟਾਫਟ, ਹੁਣ ਅੱਜ ਰੋਟੀ ਬਣਾਵਾਂਗੇ ਕਿ ਮੱਕੀ ਦੀ ਰੋਟੀ ਬਣਾਵਾਂਗੇ?
ਮੱਕੀ ਦੀ ਰੋਟੀ। ਨੀਚੇ
ਮੱਕੀ ਦੀ ਰੋਟੀ ਬਣਾਵਾਂਗੇ ਅੱਜ ਅਸੀਂ, ਠੀਕ ਹੈ।
ਨੀਚੇ।
ਮਾਹੌਲ ਪੂਰਾ ਬੇਬੀ ਗਾਣਾ ਵੀ ਤਾਂ ਕਾਪੀਰਾਈਟ ਨਾ ਲੱਗ ਜਾਏ ਫਿਰ ਗਾਣੇ ਤੇ। ਬਹੁਤ ਅੱਛਾ ਲੱਗ ਰਹਾ ਹੈ ਯਾਰ। ਗਾਇਸ, ਹੁਣ ਤੜਕਾ ਲੱਗਣ ਲੱਗਾ ਸਾਡੇ ਸਾਗ ਨੂੰ। ਪਿਆਜ਼ ਤੇ ਅਦਰਕ ਪਾਤੇ, ਤੇਲ 'ਚ ਤੜਕਾ ਲਾ ਰਹੇ ਹਾਂ। ਸਾਡਾ ਸਾਗ ਰੈਡੀ ਹੈ, ਤੜਕਾ ਲੱਗੇਗਾ ਹੁਣ। ਪਿਆਜ਼ ਪਾਵਾਂਗੇ ਫਿਰ।
ਸੋ ਗਾਇਸ, 3-4 ਦਿਨਾਂ ਦੀ ਮਲਾਈ ਇਕੱਠੀ ਕਰਕੇ ਹੁਣ ਅਸੀਂ ਦੇਸੀ ਘਿਓ ਵੀ ਘਰੇ ਕੱਢਣ ਲੱਗੇ ਹਾਂ। ਘਰ ਦਾ ਦੇਸੀ ਘਿਓ ਤੇ ਘਰ ਦਾ ਸਾਗ ਸਰੋਂ ਦਾ, ਤੇ ਅੱਜ ਸਾਰਾ ਕੁਝ ਬਣੇਗਾ। ਬਹੁਤ ਜ਼ਿਆਦਾ ਸਵਾਦ ਆਉਣ ਵਾਲਾ ਅੱਜ। ਘਰੇ ਹੀ ਦੇਸੀ ਘਿਓ ਕੱਢਾਂਗੇ ਸਾਗ ਵਾਸਤੇ।
ਲੱਸੀ ਵੀ ਆਪਣੀ ਰੈਡੀ।
ਦੇਖੋ, ਇਹ ਮਲਾਈ ਦਾ ਹੁਣ ਨਿਕਲੇਗਾ ਦੇਸੀ ਘਿਓ। ਕਿੰਨੇ ਟਾਈਮ ਤੇ ਨਿਕਲ ਜੂਗਾ?
ਬਸ ਅੱਧਾ ਘੰਟਾ ਹੀ।
ਅੱਧਾ ਪੌਣਾ ਘੰਟਾ ਲੱਗੇਗਾ। ਜਦ ਤੱਕ ਇੱਧਰ ਸਾਡਾ ਦੇਸੀ ਘਿਓ ਨਿਕਲਦਾ, ਆਪਾਂ ਸਾਗ ਰੈਡੀ ਕਰੀਏ। ਫਿਰ ਮੱਕੀ ਦੀ ਰੋਟੀ ਬਣਾਵਾਂਗੇ। ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ ਤੇ ਦੇਸੀ ਘਿਓ ਅੱਜ। ਦੇਖੀ ਚੱਲੋ ਅੱਜ ਕੀ ਹੁੰਦਾ। ਹੁਣ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਦਾਂਗੇ। ਸਾਗ ਦੇ ਵਿੱਚ ਵੈਸੇ ਨਮਕ ਪਾਇਆ ਸੀਗਾ ਅਸੀਂ, ਬਟ ਥੋੜਾ ਜਿਹਾ ਹੋਰ ਪਾਵਾਂਗੇ। ਦੇਖੋ ਕਿੰਨਾ ਵਧੀਆ ਲੁੱਕ ਆ ਰਹੀ ਹੈ। ਇੱਧਰ ਸਾਡਾ ਦੇਸੀ ਘਿਓ ਨਿਕਲੇਗਾ ਹੁਣ। ਹੌਲੀ ਹੌਲੀ ਰਿੱਝਣਾ ਸ਼ੁਰੂ ਹੋ ਗਿਆ। ਇਹ ਤਾਂ ਵੈਸੇ ਆਪਾਂ ਇੱਥੇ ਵੀ ਰੱਖ ਸਕਦੇ ਹਾਂ,
ਉਹ ਭਾਂਡਾ ਨਹੀਂ ਚੱਲਦਾ।
ਚੱਲੂਗਾ ਇਹ ਤਾਂ ਸਟੀਲ ਦਾ।
ਨਹੀਂ ਨਹੀਂ, ਸਿਲਵਰ।
ਓਕੇ, ਲਓ ਜੀ, ਹੁਣ ਸਾਗ ਪੈਣਾ ਸ਼ੁਰੂ ਹੋ ਗਿਆ ਹੈ। ਅਸੀਂ ਥੋੜ੍ਹੇ ਜਿਹੇ ਸਾਗ ਨੂੰ ਤੜਕਾ ਲਾਵਾਂਗੇ ਹੁਣ ਹੁਣ ਜੋਗੇ, ਤੇ ਬਾਅਦ ਚੋਂ ਹੁਣ ਬਾਕੀ ਨਵੇਂ ਵਾਸਤੇ ਨਵਾਂ ਤੜਕਾ ਲਾਵਾਂਗੇ, ਕੱਲ੍ਹ ਨੂੰ ਦੇਖਾਂਗੇ। ਦੇਖੋ,
ਹੈਲੋ।
ਵਾਓ, ਕਿਆ ਸਾਗ ਬਣਿਆ।
ਠੀਕ ਆ ਜੀ। ਠੀਕ ਆ ਭਾਈ। ਹੁਣ ਸਰਦੀਆਂ ਰਹਿ ਗਈਆਂ ਕਿੰਨਾ।
ਇੱਧਰ ਸਾਗ ਨੂੰ ਤੜਕਾ ਲੱਗ ਚੁੱਕਿਆ ਹੈ ਤੇ ਹੁਣ ਅੱਧੇ ਨੂੰ ਕੱਲ ਸ਼ਾਮ ਤੱਕ ਕੱਲ੍ਹ ਨੂੰ ਲਾਵਾਂਗੇ, ਹਨਾ?
ਠੀਕ ਹੈ ਜੀ।
ਕੱਲ੍ਹ ਨੂੰ ਲਾਵਾਂਗੇ ਨਾ?
ਹੂੰ।
ਬਾਕੀ ਸਾਗ ਬਚ ਗਿਆ।
ਕੱਲੇ ਕਿੱਥੇ?
ਰੈਡੀ ਸਾਗ ਸਾਡਾ ਰੈਡੀ।
ਠੀਕ ਹੈ ਜੀ।
ਘਿਓ ਰੈਡੀ ਹੋਏਗਾ ਹੁਣ ਅੱਧੇ ਘੰਟੇ ਤੱਕ। ਗਾਇਸ, ਜੇ ਕਿਸੇ ਨੇ ਘਰੇ ਘਿਓ ਕੱਢਣਾ ਹੋਵੇ ਤੇ ਪਹਿਲਾਂ ਦੁੱਧ ਨੂੰ ਉਬਾਲੋ, ਫਿਰ ਉਹਦੀ ਦੁੱਧ ਦੀ ਮਲਾਈ ਕੱਢੋ।
ਉਹ ਕਹਿੰਦਾ ਲੋਕੇਸ਼ਨ ਭੇਜਣਾ ਜੀ, ਰਫੜ ਉਹ ਮੈਂ ਕਹਿੰਦਾ ਉਹ ਕਹਿੰਦੇ ਮੈਂ ਕਿਹਾ, ਉਹ ਕਹਿੰਦਾ ਲੋਕੇਸ਼ਨ ਪਾ, ਮੈਂ ਕਿਹਾ
ਮਲਾਈ ਨੂੰ 3-4 ਦਿਨ ਇਕੱਠੀਆਂ ਕਰਕੇ ਮਲਾਈ ਫਿਰ ਇਕੱਠੀ ਕਰਕੇ ਫਿਰ ਉਹਦਾ ਘਿਓ ਕੱਢ ਸਕਦੇ ਤੁਸੀਂ ਇੱਦਾਂ। ਉਹਨੂੰ ਗਰਮ ਕਰਨਾ ਬਸ। ਇਹ ਗਰਮ ਕਰੀ ਜਾਣਾ, ਰਿਝਾਈ ਜਾਣਾ ਇਹਨੂੰ, ਰਿਝਾ ਰਿਝਾ ਕੇ ਬਸ ਉਸ ਤੋਂ ਬਾਅਦ ਤੇਲ ਨਿਕਲਣਾ ਸ਼ੁਰੂ, ਇਹ ਰਿੱਝਣਾ ਸ਼ੁਰੂ ਹੋ ਗਿਆ ਜੀ।
ਹੈਲੋ। ਠੀਕ ਹੈ ਜੀ।
ਸੋ ਗਾਇਸ, ਅੱਜ ਦਾ ਸਾਡਾ ਅੱਧਾ ਦਿਨ ਸਾਗ ਬਣਾਉਣ 'ਚ ਲੱਗ ਗਿਆ ਤੇ ਅਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਪਤੰਗ ਪਤੰਗ ਵੀ ਉਡਾਉਂਦੇ ਰਹੇ, ਬਾਹਰ ਕੋਠੇ 'ਤੇ ਚੱਲ ਗਏ ਸੀ ਵੈਸੇ।
ਕਹਿੰਦਾ ਸਵੇਰੇ ਆਲੂ ਵਾਲੇ ਪਰੌਂਠੇ।
ਤੇ ਸਵੇਰੇ ਆਲੂ ਵਾਲੇ ਪਰੌਂਠੇ ਬਣਾਉਂਦੇ ਟਾਈਮ ਨਿਕਲ ਗਿਆ, ਖਾਣ ਪੀਣ 'ਚ ਟਾਈਮ ਨਿਕਲ ਜਾਂਦਾ ਸਾਡਾ ਬਸ।
ਚਲੋ ਹੁਣ ਤੁਹਾਨੂੰ ਦੱਸਾਂਗੇ ਕਿ ਸਾਗ ਕਿੱਦਾਂ ਦਾ ਬਣਿਆ ਟੇਸਟ। ਤੇ ਤਾਂ ਸਾਡੇ ਵਲੌਗ ਨਾਲ ਜੁੜੇ ਰਹੀਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਓਕੇ, ਤੇ ਸਾਗ ਦਾ ਟੇਸਟ ਤੁਹਾਨੂੰ ਦੱਸਾਂਗੇ ਕਿੱਦਾਂ ਲੱਗਿਆ ਖਾ ਕੇ। ਤੇ ਸਾਡੀ ਵੀਡੀਓ ਨਾਲ ਜੁੜੇ ਰਹੀਓ ਤੇ ਅੱਗੇ ਹੋਰ ਵੀ ਵਲੌਗ ਆਉਂਦੇ ਰਹਿਣਗੇ, ਤੁਸੀਂ ਦੇਖਦੇ ਰਹੀਓ ਜ਼ਰੂਰ। ਹੁਣ ਹੌਲੀ ਹੌਲੀ ਇਹ ਪੀਲਾ ਹੋਣਾ ਸ਼ੁਰੂ ਹੋ ਗਿਆ ਤੇ ਸੜਨਾ ਸ਼ੁਰੂ ਹੋ ਗਿਆ। ਇਹ ਸੜ ਸੜ ਕੇ ਇਹਦੇ ਵਿੱਚੋਂ ਹੁਣ ਘੀ ਨਿਕਲਣਾ ਸ਼ੁਰੂ ਹੋ ਜਾਏਗਾ। ਸੋ ਗਾਇਸ, ਸਾਡਾ ਹੁਣ ਘਿਓ ਨਿਕਲ ਕੇ ਰੈਡੀ ਹੋ ਗਿਆ ਜੀ। ਦੇਖ ਲਓ, ਆ ਘਿਓ ਉਤਰ ਰਿਹਾ ਉੱਪਰ ਤੇ ਮਲਾਈ ਸਾਰੀ ਮੱਚ ਗਈ ਹੈ। ਗਾਇਸ ਦੇਖੋ, ਆ ਜਿਹੜਾ ਉੱਪਰ ਤਰ ਰਿਹਾ ਸਾਰਾ ਇਹ ਘਿਓ ਹੈ, ਦੇਸੀ ਘਿਓ, ਦੇਸੀ ਘਿਓ ਘਰ ਦਾ, ਘਰ ਦਾ ਦੁੱਧ, ਘਰ ਦੀ ਮਲਾਈ ਤੇ ਘਰ ਦਾ ਦੇਸੀ ਘਿਓ। ਸਾਰਾ ਕੁਝ ਪਿਓਰ ਹੈ, ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਵੀ ਘਰੇ ਇਹ ਟਰਾਈ ਕਰ ਸਕਦੇ ਹੋ। ਸੋ ਗਾਇਸ, ਮੱਕੀ ਦਾ ਆਟਾ ਤੇ ਵਿੱਚ ਗੇਹੂੰ ਦਾ ਆਟਾ ਵਿੱਚ ਮਿਕਸ ਕਰਕੇ ਗੁੰਨ ਲਿਆ। ਹੁਣ ਸਾਰੇ ਮੱਕੀ ਦੀ ਰੋਟੀ ਖਾਣਗੇ ਤੇ ਮੱਕੀ ਦੀ ਰੋਟੀ ਬਣਾਉਣ ਲੱਗੇ ਹੁਣ ਅਸੀਂ। ਮੱਕੀ ਦੀ ਰੋਟੀ ਬਣਾਉਣੀ ਬਹੁਤ ਔਖੀ ਹੈ, ਪਰ ਫਿਰ ਵੀ ਮੈਂ ਬਣਾਉਂਦੀ ਹਾਂ। ਲੋ ਜੀ, ਇੱਧਰ ਦੇਖੋ ਸਾਡੇ ਵਲੌਗਰਾਂ ਦੇ ਕੰਮ, ਗੈਸ ਵਾਲੇ ਹੀ ਨਹੀਂ।
ਆ ਆ।
ਇਹ ਤਾਂ ਟੇਸਟ ਵਾਸਤੇ ਦੋ ਬਣਾਉਣ ਲੱਗੇ। ਨਾਲ ਦੀ ਨਾਲ ਦੇਸੀ ਘਿਓ ਨਿਕਲ ਰਿਹਾ ਸਾਡਾ ਘਰ ਦਾ ਸ਼ੁੱਧ ਦੇਸੀ ਘਿਓ। ਖਾਓ ਪੀਓ ਐਸ਼ ਕਰੋ ਮਿੱਤਰੋ, ਖਾਓ ਪੀਓ ਐਸ਼ ਕਰੋ ਮਿੱਤਰੋ। ਅੱਗੇ
ਦਿਲ ਪਰ ਕਿਸੇ ਦਾ ਦੁਖਾਇਓ ਨਾ।
ਹਾਂ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਹੁਣ ਸਾਗ ਬਣ ਕੇ ਰੈਡੀ ਹੋ ਚੁੱਕਿਆ, ਅਸੀਂ ਖਾਣ ਲੱਗੇ ਹਾਂ। ਦੇਖੋ, ਦੇਸੀ ਘਿਓ ਪਾ ਕੇ ਸਾਗ ਰੈਡੀ ਹੈ। ਦੇਖੋ, ਤੇ ਮੱਕੀ ਦੀ ਰੋਟੀ ਨਾਲ ਲੱਸੀ ਆ ਰਹੀ ਹੈ। ਤੇ ਅੱਜ ਦਾ ਵਲੌਗ ਇੱਥੇ ਖਤਮ ਹੁੰਦਾ ਹੈ। ਸਾਗ ਬਹੁਤ ਜ਼ਿਆਦਾ ਸਵਾਦ ਬਣਿਆ ਹੈ, ਇੰਨਾ ਸਵਾਦ ਹੈ। ਘਰ ਦਾ ਕੱਢਿਆ ਸਾਗ ਤੇ ਘਰ ਦਾ ਕੱਢਿਆ ਘਿਓ, ਘਰ ਦੀ ਮੱਕੀ ਦੀ ਰੋਟੀ ਤੇ ਘਰ ਦੀ ਲੱਸੀ, ਸਾਰਾ ਕੁਝ ਘਰ ਦਾ ਹੀ ਹੈ।
ਕਰਦਾ।
ਬਹੁਤ ਜ਼ਿਆਦਾ ਸਵਾਦ ਬਣਿਆ ਹੈ। ਤੇ ਗਾਇਸ, ਅੱਜ ਦੇ ਵਲੌਗ the and ਇੱਥੇ ਹੀ ਹੁੰਦਾ ਹੈ ਤੇ ਮਿਲਾਂਗੇ ਅਗਲੇ ਵਲੌਗ 'ਚ। ਤਦ ਤੱਕ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.